ਪੁੱਤ ਕਿਹੜੇ ਸ਼ਹਿਰ ਤੋਂ ਆਈ ਆ?
ਜੀ, ਮੈਂ ਤਲਵਾੜਾ ਤੋਂ ਆਈ ਹਾਂ।
ਉੱਚੀ ਬੋਲ ਕੇ।
ਮੈਂ ਤਲਵਾੜਾ ਸ਼ਹਿਰ ਤੋਂ।
ਪਹਿਲਾਂ ਕਿੰਨੀ ਵਾਰ ਮੁੜ ਗਿਆ ਪੁੱਤ?
ਬਾਬਾ ਛੇ ਵਾਰ।
ਛੇ ਵਾਰ, ਸੱਤਵੀਂ ਵਾਰ ਤੇ ਵਾਰੀ ਆਈ ਹੈ ਨਾ। ਬੋਲੋ ਸੱਚੇ ਦਰਬਾਰ ਦੀ, ਲਾਲਾ ਵਾਲੇ ਪੀਰ ਦੀ।
ਸਦਾਈ ਹੈ, ਸਦਾਈ ਹੈ,
ਬਾਬੇ ਦੇ ਯਕੀਨ ਭਰੋਸਾ ਰੱਖ ਕੇ ਤੁਰੀ ਆਈ, ਤੇਰਾ ਬੇੜਾ ਵੀ ਬੰਨੇ ਲੱਗ ਜਾਣਾ। ਬਾਹਰ ਕਿੱਥੋਂ ਆਈ ਆ?
ਬਾਬਾ ਜੀ, ਸਪੇਨ ਦੀ ਪੀਆਰ।
ਸਪੇਨ ਦੇ ਵਿੱਚ ਪੀਆਰ ਪੱਕੀ ਆ?
ਹਾਂਜੀ, ਬੱਚੇ ਵੀ ਸਿਟੀਜ਼ਨ ਨੇ।
ਆਪਦੇ ਘਰ ਦੀ ਪੁੱਛ ਲੈਣੀ ਆ, ਸਾਰੇ ਘਰ ਦੇ ਖਾਤਰ ਪੁੱਛਣਾ।
ਹਾਂਜੀ। ਜੀ, ਪੇਕੇ ਵੀ।
ਜੇ ਜੇ ਪੇਕੇ, ਹੁਣ ਤੂੰ ਪੇਕਿਆਂ ਤੋਂ ਆਈਆਂ ਹਨਾ, ਹੁਣ ਆਪਦੇ ਸਹੁਰਿਆਂ ਦੇ ਖਾਤਰ ਪੁੱਛਣਾ।
ਸਦਾਈ ਹੈ,
ਇਸ ਟਾਈਮ ਅੱਜ ਦੇ ਘੜੇ ਬਾਬਾ ਦਿਖਾਉਂਦਾ, ਪੀਰ ਦਿਖਾਉਂਦਾ, ਜਿੰਨਾ ਦੁੱਖ ਕੱਢਦਾ ਤੂੰ ਉਨੀ ਦੁਖੀ ਆ।
ਜੀ।
ਨਾ ਜਿਉਂਦਿਆਂ ਚੋਂ ਆ, ਨਾ ਮਰਿਆਂ ਚੋਂ ਆ। ਬਾਬਾ ਜੀ ਮੈਂ ਵਿਆਹ ਕਰਾਇਆ, ਉਹਦਾ ਘਰ ਵਸਾਇਆ, ਉੱਥੇ ਪੀ ਆਰ ਹੋਈ, ਉਹ ਵੀ ਪੀ ਆਰ ਹੋਇਆ, ਪਰ ਬਾਬਾ ਜੀ ਮੇਰਾ ਇਹੋ ਜਿਹੇ ਘਰ ਦਾ ਹਾਲ ਹੋ ਗਿਆ, ਮੇਰਾ ਬੰਦਾ ਮੇਰਾ ਨਹੀਂ ਰਿਹਾ।
ਜੀ।
ਇਹ ਸੱਚ ਆ ਕਿ ਝੂਠ ਆ?
ਜੀ ਬਾਬਾ ਜੀ।
ਕੋਈ ਨਸ਼ਾ ਪੱਤਾ ਕਰਦਾ ਉੱਥੇ ਉਹ?
ਜੀ ਬਾਬਾ ਜੀ, ਬਹੁਤ ਜ਼ਿਆਦਾ।
ਕਿਆ ਕਰਦਾ? ਡੋਡੇ ਖਾਂਦਾ ਹਨਾ?
ਬਾਬਾ ਜੀ, ਮੈਂ ਆਪਣੀ ਅੱਖੀਂ ਦੇਖਿਆ ਸੀ, ਚਿੱਟਾ ਪੀਂਦਾ।
ਡੋਡੇ ਨਹੀਂ ਖਾਂਦਾ?
ਡੋਡੇ ਵੀ ਖਾਂਦਾ।
ਫੀਮ ਵੀ ਖਾਂਦਾ, ਜੋ ਆਵੇ ਸੋ ਰਾਜੀ ਜਾਵੇ।
ਜੀ ਹਾਂ। ਜੀ।
ਨਸ਼ੇ ਕਰਕੇ, ਪੱਤੇ ਕਰਕੇ ਤੇਰਾ ਘਰ ਖਰਾਬ ਹੋ ਰਿਹਾ, ਤੇਰੇ ਵੱਲ ਝਾਕ ਨਹੀਂ ਰਿਹਾ।
ਜੀ।
ਮਨ ਦੇ ਵਿੱਚ ਆਸ ਲੈ ਕੇ ਆਈ ਬਾਬਾ ਜੀ ਮੇਰਾ ਉਜੜੀ ਦਾ ਘਰ ਵਸਾ ਦਿਓ, ਉਹਨੂੰ ਰਾਜੀ ਕਰ ਦਿਓ।
ਜੀ ਬਾਬਾ ਜੀ, ਮੈਂ ਸਪੈਸ਼ਲੀ ਤੁਹਾਨੂੰ ਮਿਲਣ ਵੀ ਆਈ ਹਾਂ ਤੇ ਮੈਂ ਸਿਕਸ ਮੰਥ ਲਈ ਆਈ ਹਾਂ, ਬਸ ਸਾਰਾ ਕੁਝ ਸਿਰ ਤੋਂ ਪਾਣੀ, ਬੱਚੇ ਲੈ ਕੇ ਆ ਗਈ ਹਾਂ।
ਆਏ ਸਾਰਾ ਮੈਨੂੰ ਬਾਬਾ ਦਿਖਾ ਗਿਆ, ਸਾਰਾ ਕੁਝ ਬਾਬਾ ਚਿੱਠਾ ਪੜਾ ਗਿਆ।
ਜੀ। ਬਾਬਾ ਜੀ, ਪੰਦਰਾਂ ਸਾਲ ਹੋ ਗਏ ਜ਼ਿੰਦਗੀ ਨਾ ਕੋ- ਕਿਹੜੇ ਰਸਤੇ ਤੇ ਚੱਲਦੀ ਵੀ ਕੁਝ ਨਹੀਂ ਪਤਾ ਚੱਲਦਾ।
ਹੁਣ ਇੱਕ ਗੱਲ ਕਹਾਂ, ਮੈਂ ਆਪਣੀ ਲਾਈਫ ਜ਼ਿੰਦਗੀ ਦਾ ਇੱਕ ਤੱਤ ਕੱਢਿਆ। ਜੇ ਬੰਦੇ ਨੂੰ ਜੀਵਨ ਸਾਥੀ ਜਿਹਨੂੰ ਕਹਿ ਦਿੰਦੇ ਮੀਆਂ ਬੀਬੀ ਹੈ ਨਾ, ਉਹ ਵਧੀਆ ਮਿਲ ਜੇ। ਏ ਮਾਤਾ ਤੈਨੂੰ ਸੁਣਦਾ ਨਹੀਂ ਤੇ ਕੀ ਹੋਈ ਜਾਂਦਾ? ਉੱਥੇ ਪਿੱਛੇ ਹੋ ਕੇ ਖੜ ਜਾ, ਧੱਕਾ ਨਹੀਂ ਕਰਨਾ ਉੱਥੇ। ਕੋਈ ਨਾ ਬੀਪੀ ਤੇਰਾ ਵੱਧਦਾ ਘਟਾ ਦਾਂਗੇ, ਉਹਦੇ ਭਰਾ ਜਿੱਥੇ ਬੈਠੀ ਉੱਥੇ ਚੱਲ, ਆਹ ਕੰਮ ਨਹੀਂ ਕਰਨਾ ਉੱਥੇ। ਬੋਲੋ ਸੱਚੇ ਦਰਬਾਰ ਦੇ।
ਸਦਾਈ ਹੈ,
ਸਾਰਿਆਂ ਦੇ ਬੀਪੀ ਵੱਧਦਾ, ਮੇਰਾ ਵੀ ਬੋਲ ਬੋਲ ਵੱਧ ਜਾਂਦਾ ਕਦਿਆਂ ਦੇ ਮਾਲਕ ਦੀ।
ਸਦਾਈ ਹੈ,
ਤੇਰੇ ਘਰ ਤੇ ਚੱਲਿਆ ਹੋਇਆ ਵਾਰ, ਤੇਰੇ ਬੰਦੇ ਤੇ ਚੱਲਿਆ ਹੋਇਆ ਵਾਰ, ਉਹਦੇ ਮਗਰ ਲਾਇਆ ਹੋਇਆ ਬਾਬਾ ਘੋਰੀ। ਉਹ ਬਾਬਾ ਘੋਰੀ ਕਰਕੇ ਉਹ ਪੁੱਠਿਆਂ ਕੰਮਾਂ ਦੇ ਵਿੱਚ ਉਹਦੀ ਮੱਤ ਪਈ ਹੋਈ ਆ।
ਜੀ।
ਉਹ ਪੁੱਠਿਆਂ ਕੰਮਾਂ ਦੇ ਵਿੱਚੋਂ ਨਹੀਂ ਹਟ ਸਕਦਾ। ਤੈਨੂੰ ਪੰਦਰਾਂ ਸਾਲ ਹੋ ਗਏ ਦੁੱਖਾਂ ਨਾਲ ਲੜਦੀ ਨੂੰ, ਹੈਂ।
ਜੀ।
ਜਿੱਥੇ ਬਾਬਾ ਚੰਗਾ ਦੇਖਿਆ, ਇਲਾਜ ਕਰਾਇਆ, ਪੈਸੇ ਬਾਬਾ ਜੀ ਜਾੜ ਤੇ ਰੁਪਈਏ ਦੇ ਦੇ, ਪਰ ਹੱਲ ਨਹੀਂ ਹੋਇਆ।
ਬਹੁਤ ਜ਼ਿਆਦਾ, ਲੱਖਾਂ ਰੁਪਏ।
ਬਾਬੇ ਨੂੰ ਖਵਾ ਤੇ ਨਾ ਲੱਖਾਂ ਰੁਪਈਏ, ਪਰ ਕਿਸੇ ਬਾਬੇ ਨੇ ਹੱਲ ਨਹੀਂ ਕੀਤਾ।
ਜੀ, ਲੱਖਾਂ ਰੁਪਏ, ਕੋਈ ਗਿਣਤੀ ਨਹੀਂ ਹੈ।
ਬੋਲੋ ਸੱਚੇ ਦਰਬਾਰ ਦੇ।
ਸਦਾਈ,
ਜੇ ਤਾਂ ਅਸੀਂ ਤੇਰਾ ਪੁੱਤ ਕੰਮ ਕਰਾਂਗੇ, ਸੰਗਤ ਸੁਣਦੀ ਆ, ਅਸੀਂ ਸਵਾਰ ਕੇ ਕੰਮ ਕਰਾਂਗੇ, ਤੂੰ ਆਪਦੇ ਮੂੰਹੋਂ ਕਹੇ ਵਾਕਈ ਫਕੀਰ ਨੇ ਕੰਮ ਕੀਤਾ।
ਜੀ। ਬਾਬਾ ਜੀ।
ਫਕੀਰ ਹੀ ਬੜਾ ਉਹ ਆ ਜਿਹੜਾ ਆੜੇ ਕੰਮ ਕੱਢੇ।
ਜੀ।
ਸਹੀ ਹੈ ਨਾ? ਬਾਬਾ ਲੱਗਿਆ ਘੋਰੀ, ਮੇਰੇ ਕੋਲ ਚੌਂਕੀਆਂ ਭਰਨੀਆਂ ਪੁੱਤ ਪੀਰ ਦੀਆਂ।
ਜੀ। ਜੀ ਬਾਬਾ ਜੀ।
ਜਿਵੇਂ ਜਿਵੇਂ ਉਪਾਅ ਦੱਸੋਗੇ ਉਵੇਂ ਉਵੇਂ ਉਪਾਅ ਕਰਦੇ ਜਾਣਾ, ਤੇਰਾ ਬੰਦਾ ਰਾਜੀ ਹੋ ਜੂ।
ਜੀ ਬਾਬਾ ਜੀ। ਜੀ।
ਜਦੋਂ ਬਾਹਰ ਸਪੇਨ ਜਾਏਗੀ ਇਹਦੇ ਕੋਲੇ, ਫਿਰ ਤੈਨੂੰ ਮੈਂ ਸਮਾਨ ਬਣਾ ਕੇ ਦਊਂਗੀ।
ਜੀ ਬਾਬਾ ਜੀ।
ਵੀਡੀਓ ਚੱਲ ਰਹੀ ਆ, ਉਹ ਮੈਂ ਕਿਹਾ ਦੱਸੂਗੀ ਗੱਲ। ਬੋਲ ਸੱਚੇ ਦਰਬਾਰ ਦੀ।
ਸਦਾਈ ਹੈ,
ਬਾਬਾ ਜੀ, ਮਾਈਕ ਤੋਂ ਪਹਿਲਾਂ, ਮਾਈਕ ਤੋਂ।
ਹੈ ਬਾਬਾ ਘੋਰੀ, ਮਾਤਾ ਮਸਾਣੀ, ਇਹ ਤੇਰੇ ਘਰ ਵਾਲੇ ਦੇ ਨਾਲ ਲੱਗੇ ਆ, ਤੇਰੇ ਸਰੀਰ ਤੇ ਵੀ ਲੱਗੇ ਆ।
ਜੀ ਜੀ ਜੀ
ਇਹ ਚੀਜ਼ਾਂ ਤੇਰੇ ਸਰੀਰ ਤੇ ਵੀ ਲੱਗੀਆਂ। ਬੈਠੀ ਬਿਠਾਈ ਨੂੰ ਸਰੀਰ ਦੇ ਵਿੱਚੋਂ ਦਰਦ ਆ, ਸਿਰ ਦੇ ਵਿੱਚੋਂ ਦਰਦ ਆ, ਬੱਖੀਆਂ ਦੇ ਵਿੱਚੋਂ ਦਰਦ, ਸਰੀਰ ਤੇ ਖਾਰਸ਼ ਖੁਜਲੀ ਹੁੰਦੀ ਹੈ ਤੇਰੇ?
ਜੀ ਬਾਬਾ ਜੀ। ਜੀ ਬਾਬਾ ਜੀ। ਜੀ ਜੀ ਬਾਬਾ ਜੀ।
ਕੋਈ ਚੀਜ਼ ਤੋਂ ਅਲਰਜੀ ਹੁੰਦੀ ਹੈ ਤੈਨੂੰ?
ਬਾਬਾ ਜੀ, ਮੇਰਾ ਸਾਈਡ ਸਿਰ ਜਿਹੜਾ ਬਹੁਤ ਡੇਲੀ ਮੇਰਾ ਫਟਦਾ ਹੈ ਆਪਣੇ ਆਪ ਹੀ।
ਇਹ ਤੇਰੇ ਤੇਰੇ ਬੰਦੇ ਨਾਲ ਵੀ ਚੀਜ਼ਾਂ ਲੱਗੀਆਂ, ਉਹਦੇ ਨਾਲ ਨਾਲ ਇਹ ਚੀਜ਼ ਪੁੱਤ ਤੇਰੇ ਤੇ ਵੀ ਲੱਗ ਗਈ।
ਜੀ
ਬੋਲੋ ਸੱਚੇ ਦਰਬਾਰ ਦੀ।
ਸਦਾਈ ਹੈ।
ਹੁਣ ਤੂੰ ਬਾਬੇ ਦੇ ਕਚਹਿਰੀ 'ਚ ਖੜੀ ਆ, ਤੈਨੂੰ ਤਾਂ ਹੁਣੇ ਰਾਜੀ ਕਰ ਦਿੰਨੇ ਆ।
ਜੀ ਜੀ ਬਾਬਾ ਜੀ।
ਆਂਦੇ ਵੀਰਵਾਰ ਨੂੰ ਛਾਲਾਂ ਮਾਰਦੀ ਆਏਂਗੀ।
ਜੀ ਬਾਬਾ ਜੀ।
ਰਹਿ ਗਿਆ ਘਰ ਵਾਲਾ, ਸ਼ਨੀਵਾਰ ਨੂੰ ਮੇਰੇ ਕੋਲ ਆਣਾ।
ਜੀ ਜੀ
ਸ਼ਨੀਵਾਰ ਨੂੰ ਪੀਰ ਤੋਂ ਲੈ ਕੇ ਹੁਕਮ ਆਪਾਂ ਰਾਹ ਰਸਤਾ ਵੇਖਾਂਗੇ, ਜਿਵੇਂ ਬਾਬੇ ਨੇ ਕਿਹਾ ਆਪਾਂ ਉਵੇਂ ਤੁਰਨਾ, ਆਪਾਂ ਕੰਮ ਸ਼ੁਰੂ ਕਰ ਦੇਣਾ।
ਜੀ
ਜਦੋਂ ਕੰਮ ਸ਼ੁਰੂ ਕਰਤਾ, ਪੰਜ ਦਿਨ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਚੌਂਕੀਆਂ ਭਰਦੇ ਗਏ, ਆਪਦੀ ਜ਼ਬਾਨੋਂ ਕਹੀ ਜਾਏ ਕਿ ਸਾਈਂ ਜੀ ਮੇਰੇ ਘਰ ਠੀਕ ਹੋਣਾ ਸ਼ੁਰੂ ਹੋ ਗਿਆ, ਮੇਰਾ ਭਲਾ ਹੋਣਾ ਸ਼ੁਰੂ ਹੋ ਗਿਆ।
ਜੀ ਜੀ ਬਾਬਾ ਜੀ। ਜੀ ਜੀ ਬਾਬਾ ਬਾਬਾ ਜੀ, ਮੇਰੀ ਬੇਟੀ ਨੂੰ ਪੰਜਾਹ ਪਰਸੈਂਟ ਸੁਣਦਾ ਹੈ।
ਠੀਕ ਹੈ ਪੁੱਤ, ਆਹ ਚੀਜ਼ਾਂ ਵਾ। ਹੋਰ ਬੋਲ।
ਇਹ ਬਰਥ ਤੋਂ ਬਿਲਕੁਲ ਸਹੀ ਸੀ, ਲੇਕਿਨ ਅ, ਬਾਅਦ ਵਿੱਚ ਇਹਦੀ ਅ, ਅ, ਸੁਣ
ਮਾਤਾ ਮਸਾਣੀ, ਬਾਬਾ ਘੋਰੀ, ਤੇ ਸੈੱਟ ਬਣਾ ਕੇ ਤੋਰੀ ਆ। ਤੇਰੇ ਬੰਦੇ ਮਗਰ ਵੀ, ਤੇਰੇ ਮਗਰ ਵੀ ਆ ਬੱਚੀ ਤੁਹਾਡੇ ਕੋਲ ਰਹਿੰਦੀ ਆ, ਤੁਹਾਡਾ ਬੱਚਾ ਉਹਦੇ ਮਗਰ ਵੀ, ਜਿਹੜੇ ਜਿਹੜੇ ਘਰ ਦੇ ਜੀ ਸਾਰੇ ਜਣੇ ਰਗੜੇ ਹੋਏ ਆ, ਕੱਲਾ ਕੱਲਾ
ਬੇਟਾ ਮੇਰਾ ਵੀ। ਜੀ ਜੀ
ਹੂੰ,
ਜਿਹੜਾ ਰਾਜੀ ਕਰ ਦੋਗੇ ਬੋਲੋ ਸੱਚੇ
ਬਹੁਤ ਗੱਭਰੂ।
ਸਦਾਈ ਹੈ।
ਸਦਾਈ
ਬਾਬਾ ਜੀ, ਮੈਂ ਇੱਕ ਚੀਜ਼ ਦਾ ਮਿਹਣਾ ਬੜਾ ਸੁਣਿਆ ਆਪਣੀ ਲਾਈਫ ਦੇ ਵਿੱਚ, ਆਪਣੇ ਫੇਸ ਦਾ। ਪਤਾ ਨਹੀਂ ਇਹ ਕਿਉਂ, ਮੈਂ ਬਹੁਤ ਟ੍ਰੀਟਮੈਂਟ ਕਰਵਾਇਆ।
ਪੁੱਤ, ਕੋਈ ਟ੍ਰੀਟਮੈਂਟ ਨਹੀਂ ਕਰਾਉਣਾ।
ਜੀ ਬਾਬਾ ਜੀ, ਸਰਜਰੀ ਵੀ ਕਰਵਾਈ।
ਸੁਣ ਗੱਲ ਮੇਰੀ, ਸਾਰੀਆਂ ਗੱਲਾਂ ਛੱਡ ਦੇ। ਤੂੰ ਕੋਈ ਟ੍ਰੀਟਮੈਂਟ ਨਹੀਂ ਕਰਾਉਣਾ, ਤੂੰ ਕੁਛ ਨਹੀਂ ਕਰਾਉਣਾ।
ਜੀ ਜੀ
ਜਿਹੜੇ ਮੈਂ ਤੈਨੂੰ ਕੜਾਈਆਂ ਦੱਸੂਗੀ, ਉਪਾਏ ਦੱਸੂਗੀ, ਉਪਾਏ ਕਰਨੇ ਆ।
ਜੀ
ਵੀਰਵਾਰ ਦੇ ਵੀਰਵਾਰ ਜਿਹੜੀ ਇਹ ਬਿਮਾਰੀ ਹੈ ਵੀ ਖਤਮ ਹੋ ਜੂਗੀ। ਬੋਲ ਸੱਚੇ ਦਰਬਾਰ ਦੀ।
ਸਦਾਈ।
ਕੁਛ ਵੀ ਕਰਾਉਣ ਦੀ ਲੋੜ ਨਹੀਂ।
ਜੀ ਬਾਬਾ ਜੀ।
ਜੇ ਮੇਰਾ ਬਾਬਾ ਹੱਕ ਸੱਚ ਦਾ ਹੋਇਆ, ਬੇੜਾ ਬੰਨੇ ਲਵਾ ਦੂਗਾ ਲਾਲ ਲਾਲ ਪੀਰ ਦੀ।
ਸਦਾਈ।
ਸਮਝ ਗਏ?
ਜੀ ਬਾਬਾ ਜੀ।
ਸ਼ਨੀਵਾਰ ਨੂੰ ਆਇਓ, ਸ਼ਨੀਵਾਰ ਨੂੰ ਰਾਹ ਪਾਓਗੇ। ਹੱਕ ਲੈ ਬਾਬਾ।
ਕਿਸੇ ਚੀਜ਼ ਦੀ ਘਾਟ ਇਹਦੇ ਕੋਲ ਅਗਲਣ।